ਪੈਨਿਕ ਰੂਮਰ ਜਿਹੜਾ ਹੈਗਾ ਉਹ ਫੈਲ ਰਿਹਾ ਹੈਗਾ ਜਿਸ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਪ੍ਰਾਇਮਰੀ ਸਾਈ ਰਿਪੋਰਟ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਟਾਂਡਾ ਜਿਹੜਾ ਹੈਗਾ ਉੱਥੇ ਖੁੱਡਾ ਤੁੜਾਲਾ ਰੇਲਵੇ ਫਾਟਕ ਜਦ ਨੇੜੇ ਕੋਈ ਬਲਾਸਟ ਇਨਸੀਡੈਂਟ ਰਿਪੋਰਟ ਹੋਇਆ ਹੈਗਾ ਤੇ ਇਮੀਡੀਏਟਲੀ ਜਿਹੜਾ ਹੈਗਾ ਇਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਡੀਐਸਪੀ ਟਾਂਡਾ ਤੇ ਐਸਐਸਓ ਟਾਂਡਾ ਵਿਥ ਜੀਆਰਪੀ ਦੇ ਜਿਹੜੇ ਮੁਲਾਜ਼ਮ ਹੈਗੇ ਹਾਂ ਤੇ ਨਾਲ ਪੁੱਛਿਆ ਹੈਗਾ ਉੱਥੇ ਤੇ ਉਹਨਾਂ ਨੇ ਜਿਹੜਾ ਹੈਗਾ ਮੌਕੇ ਤੋਂ ਜਿਹੜਾ ਪ੍ਰੈਨਸਾਈ ਸਾਰਾ ਵੈਰੀਫਾਈ ਕੀਤਾ ਹੈਗਾ ਉਹ ਇੱਕ ਤੋਂ ਸਾਹਮਣੇ ਆਈ ਹੈ ਕਿ ਬਲਾਸਟ ਦੀ ਕੋਈ ਘਟਨਾ ਉੱਥੇ ਨਹੀਂ ਵਾਪਰੀ ਹੈਗੀ ਬਲਕਿ ਉੱਥੇ ਇੱਕ ਛੋਟਾ ਪੋਟਾਸ ਕਰਕੇ ਜਿੱਦਾਂ ਪਟਾਕਾ ਵੱਜਦਾ ਹੁੰਦਾ ਪੋਟਾਸ ਦਾ ਜਿਹੜਾ ਜਨਰਲੀ ਵਾਈਲਡ ਬੋਰ ਨੂੰ ਹੰਟ ਕਰਨ ਵਾਸਤੇ ਲੋਕ ਆਟੇ 'ਚ ਪੋਟਾਸ ਪਾ ਕੇ ਤੇ ਫਿਰ ਉਹਨੂੰ ਕੱਪੜੇ 'ਚ ਲਵੇੜ ਕੇ ਰੱਖ ਦਿੰਦੇ ਹੈਗੇ ਤੇ ਉਸ ਤਰੀਕੇ ਦਾ ਜਿਹੜਾ ਹੈਗਾ ਉਹਦੇ ਕਰਕੇ ਇੱਕ ਮਾਈਲ ਜਿਹੜਾ ਉੱਥੇ ਪਟਾਕਾ ਵੱਜਿਆ ਹੈਗਾ ਤੇ ਕੋਈ ਵੀ ਉਥੋਂ ਸਪੋਰਟ ਤੋਂ ਇੰਜਰਡ ਨਹੀਂ ਹੋਇਆ ਪਹਿਲਾਂ ਰਿਪੋਰਟ ਕੀਤਾ ਗਿਆ ਸੀਗਾ ਕਿ ਇੱਕ ਰੇਲਵੇ ਦਾ ਮੁਲਾਜ਼ਮ ਕਾਫੀ ਜ਼ਖਮੀ ਹੋਇਆ ਹੈਗਾ ਉਥੇ ਤੇ ਉਹਨੂੰ ਵੀ ਰੇਲਵੇ ਮੁਲਾਜ਼ਮ ਨੂੰ ਵੀ ਸਾਡੀ ਪੁਲਿਸ ਟੀਮ ਨੇ ਜਾ ਕੇ ਉਥੇ ਵੈਰੀਫਾਈ ਕੀਤਾ ਹੈਗਾ ਤੇ ਉਹ ਇੰਜਰਡ ਨਹੀਂ ਹੋਇਆ ਹੈਗਾ ਉਹਦੇ ਪੈਰ ਤੇ ਜਿਹੜਾ ਹੈਗਾ ਕੋਈ ਹਲਕੀ ਸੀ ਸੋਜਿਸ਼ ਦੱਸੀ ਜਾ ਰਹੀ ਹੈਗੀ ਅਦਰਵਾਈਜ਼ ਹੀ ਫਿਟ ਐਂਡ ਫਾਈਨ ਤੇ ਬਲਾਸਟ ਜਿੱਦਾਂ ਦੀ ਕੋਈ ਗੱਲ ਨਹੀਂ ਹੈਗੀ ਫੇਰ ਵੀ ਜਿਹੜਾ ਹੈਗਾ ਸਾਡੀ ਫੋਰੈਂਸਿਕ ਟੀਮਸ ਹਰ ਤਰੀਕੇ ਦੀ ਚੀਜ਼ਾਂ ਨੂੰ ਰੂਲ ਆਊਟ ਕਰਨ ਵਾਸਤੇ ਉਥੇ ਮੌਕੇ ਤੇ ਪਹੁੰਚ ਗਈਆਂ ਹੈਗੀਆਂ ਉਹ ਸਾਰਾ ਜਿਹੜਾ ਵੀ ਈਵਨ ਚਾਹੇ ਉਹ ਪੋਟਾਸ਼ ਦਾ ਉਹ ਦਿਮਾਕਾ ਛੋਟਾ ਜਿਹਾ ਪਟਾਕਾ ਜਿਹੜਾ ਵਜਿਆ ਉਹਨੂੰ ਵੀ ਵੈਰੀਫਾਈ ਕਰਕੇ ਐਫਐਸਐਲ ਭੇਜ ਕੇ ਸੀ ਵੈਰੀਫਾਈ ਕਰਾਵਾਂਗੇ ਤੇ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਜਿਹੜੀ ਹੈ ਉਸਦੇ ਵੀ ਕੋਈ ਹਰ ਤਰੀਕੇ ਦਾ ਐਂਗਲ ਨਾਲ ਵੀ ਇਜ਼ਾਮਨ ਕਰਾਂਗੇ ਕਿ ਵੀ ਇੱਥੇ ਆ ਕਿਸ ਤਰੀਕੇ ਨਾਲ ਹੋਇਆ ਕਿਦਾਂ ਕੋਈ ਚੀਜ਼ ਪਹੁੰਚੀ ਹੈਗੀ ਉਹ ਸਾਰਾ ਕਰਕੇ ਫਿਰ ਅਸੀਂ ਅੱਗੇ ਕੰਕਲੂਡ ਕਰਾਂਗੇ ਬਟ ਮੈਂ ਤੁਹਾਡੇ ਨਾਲ ਹੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਕੋਈ ਪੈਨਿਕ ਆਲੀ ਜਾਂ ਕੋਈ ਪਰੇਸ਼ਾਨੀ ਨਹੀਂ ਕਿ ਗੱਲ ਨਹੀਂ ਹੈਗੀ ਆ ਇੱਕ ਪੋਟਾਸ਼ ਦਾ ਪਟਾਕਾ ma hooldan kergejäänud siin kohe .